ਲਓ ਜੀ, ਕੱਦੂ ਦਾ ਕੰਮ ਨਿਬੜ ਗਿਆ, tractor ਲੱਗੇ ਧਵਾਉਣ। ਕੱਦੂ ਦੇ ਨਾਲ ਹਾਲਤ tractor ਦੀ ਬੜੀ ਖਰਾਬ ਹੋਈ ਹੈ, ਲਿਬੜਿਆ ਪਿਆ ਚਿੱਕੜ ਦੇ ਨਾਲ ਪੂਰਾ। ਅੱਜ ਮੀਂਹ ਪੈਂਦਾ ਸੀ ਤੇ ਮੈਂ ਕਿਹਾ ਚਲੋ ਜਿਹੜਾ ਵੀ ਪੈਂਦਾ ਕੋਈ ਚੱਕਰ ਨਹੀਂ, ਜਾ ਕੇ ਧਵਾ ਲਿਆਉਣ ਇੱਕ ਵਾਰ। ਦੇਖੋ ਕਿੱਦਾਂ ਚੜਿਆ ਆ। ਹੁਣ ਵੀ ਛਿੱਟਾਂ ਮਾੜੀਆਂ ਮਾੜੀਆਂ ਪੈਣ ਡੀਆਂ, ਚਿੱਕੜ ਹੀ ਚਿੱਕੜ ਚੜਿਆ tractor ਦੇ ਵਾਲੇ, ਮਗਰਾਟਾਂ 'ਚ ਵੀ ਇਦਾਂ ਹੀ ਫਸਿਆ ਆ। ਆਹ ਦੇਖੋ ਵਿੱਚ ਕਿੱਦਾਂ ਐ ਫਸਿਆ ਪਿਆ ਸਾਰਾ। ਤੇ ਇਹਨੂੰ ਅੱਜ ਧਵਾਉਂਦੇ ਆ, ਧਵਾ ਧੂ ਕੇ ਤੇ ਫੇਰ ਦੇਖਦੇ ਆ। ਦੇਖੋ ਮਗਰੋਂ ਵੀ ਕੀ ਹਾਲਤ ਬਣੀ ਆ। ਤੇ ਧਵਾਉਣ ਆਇਆ ਅੱਜ। ਝੋਨੇ ਦਾ ਕੰਮ ਤਾਂ ਨਿਬੜੇ ਨੂੰ ਚਾਰ ਕੁ ਪੰਜ ਦਿਨ ਹੋ ਗਏ ਆ, ਪਰ ਅੱਜ ਮਾੜਾ ਜਿਹਾ ਟਾਈਮ ਲੱਗਾ ਆ ਤਾਂ ਅੱਜ ਮੈਂ ਕਿਹਾ ਚੱਲ ਧਵਾ ਕੇ ਲਿਆਉਣਾ tractor ਨੂੰ। ਲੱਗੇ ਆ ਧਵਾਉਣ ਮੁੰਡੇ ਆ, ਮੋਟਰਸਾਈਕਲ ਧੋ ਕੇ ਕਰਨਗੇ ਹੁਣ ਇਹਦਾ ਧੋ ਧਵਾਈਏ ਦਾ ਕੰਮ ਸ਼ੁਰੂ। ਦਿਖਾਉਂਦੇ ਆ ਜਦੋਂ ਧੋ ਹੋ ਗਿਆ tractor ਜਾਂ ਧੋਂਦੇ ਆ ਜਦੋਂ। ਮੱਕੀਆਂ ਇਦਾਂ ਖੜੀਆਂ ਤੇ ਵਿੱਚ ਪਾਣੀ ਵੀ ਖੜੇ ਆ, ਮਤਲਬ ਪਾਣੀ ਨਾਲ ਭਰੀਆਂ ਪਈਆਂ ਵਿੱਚੋਂ। ਫੋਰ ਵੀਲ ਡਰਾਈਵ ਨਾਲ ਵੱਢਦੇ ਸੀ, ਵੱਢ ਨਹੀਂ ਹੋਈ, ਰਹਿ ਗਈ ਵਿੱਚੋਂ ਤੇ ਕੰਪੈਨਾਂ ਖੁੱਭਣ ਲੱਗ ਪਈਆਂ। ਪੱਕੀ ਖੜੀ ਆ makki, ਇਦਾਂ ਪਾਣੀ ਖੜੇ ਆ। ਮੀਂਹ ਤਕਰੀਬਨ ਹੀ ਰੋਜ਼ ਹੀ ਪੈ ਜਾਂਦਾ ਆ। ਵਿੱਚੋਂ ਆ ਜਿਹੜੀ ਪਿਛਲੀ ਵੀਡੀਓ ਪਾਈ ਆ, ਉਹ ਤੋਂ ਬਾਅਦ ਦੇ ਵਿੱਚ ਤਿੰਨ ਚਾਰ ਦਿਨ ਹੀ ਪਿਆ ਵਿੱਚ ਮੀਂਹ, ਬਾਕੀ ਤਕਰੀਬਨ ਹੀ ਪੈਂਦਾ ਰਿਹਾ ਆ। ਤਕਰੀਬਨ ਰੋਜ਼ ਹੀ ਮੀਂਹ ਪੈ ਜਾਂਦਾ ਆ। ਤੇ ਪਰਸੋਂ ਵੀ ਆਪਣੇ ਘੰਟਾ ਪੌਣਾ ਕੁ ਘੰਟਾ ਮੀਂਹ ਪਿਆ ਪੂਰੇ ਠੋਕਵਾਂ। ਅੱਜ ਮੋਟਰਾਂ ਚਲਾਈਆਂ ਨੂੰ ਬਾਰਾਂ ਦਸ ਬਾਰਾਂ ਦਸ ਗਿਆਰਾਂ ਦਿਨ ਹੋ ਗਏ ਮੋਟਰਾਂ ਨਹੀਂ ਚਲਾਈਆਂ। ਵਿੱਚੋਂ ਕਈਆਂ ਖੇਤਾਂ ਦਾ ਤਾਂ ਕੱਦੂ ਝੋਨੇ ਦੇ ਪਾਣੀ ਨਾਲ ਗਿਆ, ਮੀਂਹ ਦੇ ਪਾਣੀ ਨਾਲ ਕੀਤਾ ਆ। ਤੇ ਇੰਨਾ ਕੁ ਮੀਂਹ ਪਈ ਜਾਂਦਾ, ਗੁਜ਼ਾਰਾ ਹੋਈ ਜਾਂਦਾ, ਪਾਣੀ ਕੱਢਣ ਡਏ ਆ ਸਗਾ ਕਿਆਰਿਆਂ ਵਿੱਚੋਂ, ਦਵਾ ਨਹੀਂ ਪਈ, ਮੀਂਹ ਇੰਨਾ ਕੁ ਪਿਆ ਆ, ਰੋਜ਼ ਹੀ ਘੰਟਾ ਡੇਢ ਘੰਟਾ ਲਾ ਜਾਂਦਾ ਆ। ਤੇ ਹੁਣ ਤਾਂ ਲਗਾਤਾਰ ਹੀ ਚਾਰ ਪੰਜ ਦਿਨ ਹੋ ਗਏ ਆ, ਵਿੱਚੋਂ ਹਟਿਆ ਵੀ ਆ, ਤਿੰਨ ਚਾਰ ਦਿਨ ਨਹੀਂ ਵੀ ਪਿਆ, ਪਰ ਤਕਰੀਬਨ ਹੀ ਜਿੱਦਾਂ ਦੀ ਵੀਡੀਓ ਪਾਈ ਆ ਰੋਜ਼ ਹੀ ਮੀਂਹ ਪੈਂਦਾ। ਮੱਕੀਆਂ ਬਸ ਇਦਾਂ ਖੜੀਆਂ ਆ, ਫੋਰ ਵੀਲ ਡਰਾਈਵ ਨਾਲ ਵੀ ਨਹੀਂ ਵੱਢ ਹੋਣ ਡੀਆਂ, ਵਿੱਚੇ ਹੀ ਖਰਾਬ ਹੋਈ ਜਾਂਦੀਆਂ ਮੱਕੀਆਂ। ਤੇ ਕੰਬਾਈਨਾਂ ਮਿਲਦੀਆਂ ਨਹੀਂ, ਤਿੰਨ ਚਾਰ ਖੇਤ ਮਸੀਂ ਵੱਢਦੀ ਆ ਕੰਬਾਈਨ। ਜਿੱਥੇ ਰੋਹੀ ਪੈਲੀ ਆ ਉੱਥੇ ਕੰਬਾਈਨ ਫੋਰ ਵੀਲ ਡਰਾਈਵ ਵੀ ਖੁੱਭ ਜਾਂਦੀ ਆ। ਦਿਖਾਉਣਾ ਮੈਂ ਤੁਹਾਨੂੰ ਆਪਣੇ ਖੇਤਾਂ 'ਚ ਪਾਣੀ ਕਿੱਦਾਂ ਖੜਾ, makki ਬੀਜੀ ਆ, ਦੇਖੋ ਇੱਥੇ ਵੀ ਪਾਣੀ ਖੜਾ ਆ। ਸਵੇਰੇ ਵੀ ਪੂਰਾ ਹਨੇਰੀ ਦੇ ਨਾਲ ਮੀਂਹ ਪਿਆ ਆ। ਆਹ makki ਨਵੀਂ ਬੀਜੀ ਆ, ਤਾਂ ਦੇਖ ਲਓ ਪਾਣੀ ਕਿੱਦਾਂ ਖੜਾ ਆ ਇੱਥੇ ਵੀ। ਉਹ ਜਿੰਨਾ ਕੁ ਸੁੱਕਦਾ ਰੋਜ਼ ਪਾਣੀ, ਓਨਾ ਕੁ ਮੀਂਹ ਪੈ ਜਾਂਦਾ, ਓਨਾ ਕੁ ਵੀ ਸੜਕਾਂ ਦੀ ਮੰਦੀ ਹਾਲਤ ਆ। ਲੰਘਣ ਨੂੰ ਸੜਕਾਂ ਵੀ ਸਾਰੀਆਂ ਟੁੱਟ ਗਈਆਂ ਆ। ਮੈਂ ਆਪਣੇ ਖੇਤਾਂ ਦੇ ਬਰਾਬਰ ਜਾ ਕੇ ਦਿਖਾਉਣਾ ਆ। ਆਹ ਦੇਖੋ, ਐਦਾਂ ਪਾਣੀ ਆ ਸਾਰਿਆਂ ਕਿਆਰਿਆਂ 'ਚ। ਜਿਨ੍ਹਾਂ ਦਾ ਨਿਕਲਦਾ ਨਿਕਲੀ ਜਾਂਦਾ, ਪਰ ਜਿਹੜੇ ਨੀਵੇਂ ਕਿਆਰੇ ਉਹਨਾਂ ਦਾ ਪਾਣੀ ਨਹੀਂ ਨਿਕਲਣ ਡਿਆ। ਨਾ ਖਾਦਾਂ ਪੈਣ ਡਈਆਂ ਆ, ਨਾ ਕੱਖ ਦੀ ਦਵਾ ਪੈਣ ਡਈ। ਅੱਜ ਪੰਜ ਤੋਂ ਛੇ ਦਿਨ ਹੋ ਗਏ, ਪੰਜ ਦਿਨ ਹੋ ਗਏ ਝੋਨਾ ਲੱਗੇ ਨੂੰ, ਤੇ ਉਹ 'ਚ ਦਵਾ ਨਹੀਂ ਪਈ। ਪਾਣੀ ਰੋਜ਼ ਕੱਢਦੇ ਆ ਉਹਦੇ ਵਿੱਚੋਂ ਵੀ ਕਿਸੇ ਤਰ੍ਹਾਂ ਘੱਟ ਜਾਵੇ। ਮੀਂਹ ਪੈ ਕੇ ਰੋਜ਼ ਹੀ ਵੱਟਾਂ ਬੰਨੇ ਸਭ ਤੋੜ ਦਿੱਤੇ ਆ। ਹੁਣ ਅੱਜ ਦੋ ਵਜੇ ਬੱਤੀ ਆਉਣੀ ਆ। ਇੱਕ ਕਿਆਰੇ ਦਾ ਪਾਣੀ ਟੁੱਟ ਕੇ ਨਿਕਲਿਆ ਆ, ਸੇਮ ਨਾਲਾ ਆ ਵੀ ਭਰਿਆ ਪਿਆ ਤੇ ਉਹਦੇ ਵਿੱਚ ਪਾਣੀ ਨਿਕਲ ਗਿਆ ਆ। ਹੁਣ ਬੰਨ ਕੇ ਪਾਉਣੇ ਆ। ਤੇ ਸਵੇਰੇ ਹਨੇਰੀ ਇੰਨੀ ਸੀ ਤੇ ਕਮਾਦ ਵੀ ਟੇਢੇ ਕਰ ਦਿੱਤੇ ਤੇ ਡਾਹਣੇ ਬੜੇ ਤੋੜ ਤੋੜ ਦਿੱਤੇ ਆ। ਬਾਬਾ ਮੀਂਹ ਤਾਂ ਰੋਜ਼ ਪਾਉਂਦਾ ਆ, ਵਧੀਆ, ਚਲੋ ਪਾਉਣਾ ਚਾਹੀਦਾ ਵੀ ਆ। ਤੇ ਹਨੇਰਖਾਨਾ ਜ਼ਿਆਦਾ ਆਈ ਸਵੇਰੇ ਨਾਲ। ਜਿਹੜੇ ਲੰਮੇ ਆਰੇ ਕਮਾਦ ਇਦਾਂ ਟੇਢੇ ਪਏ ਆ, ਜਿਹੜੇ ਜ਼ਿਆਦਾ ਵੱਡੇ ਆ ਉਹ ਤਾਂ ਬਿਲਕੁਲ ਹੀ ਟੇਢੇ ਪਏ। ਦਿਖਾਉਣਾ ਬਾਕੀ ਆਪਣੀਆਂ ਪੈਲੀਆਂ ਦੇ ਬਰਾਬਰ ਜਾ ਕੇ, ਪਾਣੀ ਵਗਦਾ ਉੱਥੇ ਤਾਂ। ਜਾਮਣਾਂ ਲੱਗ ਪਈਆਂ ਪੱਕਣ, ਕਾਫੀ ਪੱਕੀਆਂ ਆ ਜਾਮਣਾਂ ਤੇ ਪਰ ਚੱਕਰ ਇਹ ਆ ਵੀ ਹੈਗੀਆਂ ਬਹੁਤ ਉੱਪਰ ਆ। ਇੱਕ ਸਵੇਰੇ ਨਾ ਮੀਂਹ ਆਇਆ ਹਨੇਰੀ ਦੇ ਨਾਲ, ਦੇਖੋ ਨੇਰਖਾਨੇ ਨੇ ਕਿੱਦਾਂ ਡਾਹਣੇ ਤੋੜ ਤੋੜ ਕੇ ਉਹ ਵਿੱਚ ਕੱਦੂ ਤੇ ਝੋਨੇ ਦੇ ਵਿੱਚ ਕਿੱਥੇ ਤੱਕ ਸਿੱਟੇ ਆ। ਬਹੁਤ ਦੂਰ ਤੱਕ ਡਿੱਗਾ ਆ ਛਾਪਾ, ਇੱਧਰ ਵੀ ਡਿੱਗੇ ਆ, ਉਹ ਆ ਉੱਧਰ ਪਰੇ ਨੂੰ ਵੀ ਆ। ਤੇ ਕਹਿਣ ਦਾ ਭਾਵ ਹਨੇਰੀ ਬਹੁਤ ਜ਼ੋਰ ਦੀ ਸੀ ਸਵੇਰੇ, ਮੀਂਹ ਵੀ ਨਾਲ ਸੀ, ਨਾਲ ਹਨੇਰੀ ਸੀਗੀ ਤੇ ਛਾਪੇ ਟੁੱਟ ਟੁੱਟ ਕੇ ਇੱਦਾਂ ਦੂਰ ਜਾ ਜਾ ਕੇ ਡਿੱਗੇ ਆ। ਇਹਦੇ 'ਚ ਸਵੇਰੇ ਪਾਉਣੀ ਆ ਦਵਾ ਤੇ ਨਾਲੇ ਖਾਦ ਵਾਲੇ ਵੀ ਸੱਦੇ ਆ, ਦੇਖਦੇ ਆ ਖਾਦ ਵੀ ਪਾਉਂਦੇ ਆ, ਖਾਦ ਖੂਦ ਵੀ ਪਾਉਣਾ ਆ। ਆਹ ਕਿਆਰੇ ਦਾ ਪਾਣੀ ਨਿਕਲ ਗਿਆ ਆ, ਇਹਦਾ ਪਾਣੀ ਸਵੇਰੇ ਮੋਟਰ ਚਲਾਵਾਂਗੇ, ਬੱਤੀ ਆਉਣੀ ਸੀ, ਬੱਤੀ ਆਈ ਨਹੀਂ ਦੋ ਵਜੇ ਅੱਜ। ਤੇ ਇਹ ਸਵੇਰੇ ਪਾਵਾਂਗੇ, ਜੇ ਇਹਨਾਂ 'ਚ ਹੈਗਾ ਪਾਣੀ ਇਹਨਾਂ 'ਚ ਦਵਾ ਸਵੇਰੇ ਪਾ ਦੇਣੀ ਆ, ਕਿਉਂ ਕੱਲ੍ਹ ਤੇ ਪਰਸੋਂ ਦੋ ਦਿਨ ਮੀਂਹ ਘੱਟ ਆ, ਬਾਰਾਂ ਘੰਟੇ ਵੀ ਦਵਾ ਰਹਿ ਗਈ ਪਈ, ਓਨੇ ਨਾਲ ਅਸਰ ਹੋ ਜਾਣਾ। ਤੇ ਸਵੇਰੇ ਪਾ ਦਿੰਦੇ ਆ ਜਿਹੜੇ ਜਿਹੜੇ ਕਿਆਰਿਆਂ 'ਚ ਹੈਗਾ ਆ। ਵੱਟਾਂ ਸਾਰੀਆਂ ਚੈੱਕ ਕੀਤੀਆਂ, ਸਾਡੇ ਬੰਦੇ ਨੇ ਡਬਲ ਬੰਨਾ ਪਾਇਆ ਆ। ਮੇਰੇ ਹਿਸਾਬ ਨਾਲ ਸਿੰਗਲ ਬੰਨੇ ਤੇ ਲਿਫਾਫਾ ਲਾ ਲੈਂਦਾ, ਉਹ ਵਧੀਆ ਸੀਗਾ। ਆਹ ਡਬਲ ਬੰਨਾ ਪਾਇਆ, ਨਾਲੇ ਨਾਲ ਜਗ੍ਹਾ ਛੱਡੀ ਆੜ ਦੀ ਆੜ। ਅੱਠਾਂ ਖੇਤਾਂ ਦੀ ਲਾਂਭ ਹੋਣੀ ਘੱਟੋ ਘੱਟ, ਜ਼ਿਆਦਾ ਨਹੀਂ, ਇੱਕ ਕਰਮ ਚੌੜਾ ਆ। ਤੇ ਬੰਨਾ ਦੇਖ ਲਓ ਕੀ ਰਹਿ ਗਿਆ, ਮਿੱਟੀ ਵੀ ਲੇਪੀ ਸੀ ਇਹਨੂੰ, ਮਿੱਟੀ ਚੇਪਣ ਤੋਂ ਬਾਅਦ ਵੀ ਆ ਬੰਨਾ ਬਰੀਕ ਜਿਹਾ ਰਹਿ ਗਿਆ। ਤੇ ਇਹਦੇ ਨਾਲੋਂ ਇਹਦੇ ਤੇ ਮਿੱਟੀ ਤਰਪਾਲ ਪਾਉਂਦਾ ਤਾਂ ਨਾਲ ਜਿੰਦੇ ਨਾਲ ਮਿੱਟੀ ਲਾਉਂਦੇ ਸੀਗਾ, ਜਿੰਦਾ ਵਧੀਆ ਰਹਿਣਾ ਸੀਗਾ। ਤਾਂ ਇੰਨੀ ਜਗ੍ਹਾ ਹੁਣ ਖਾਲੀ ਛੱਡੀ, ਮੇਰੇ ਹਿਸਾਬ ਨਾਲ ਸਿਰੇ ਤੋਂ ਲੈ ਕੇ ਸਿੱਧੇ ਡੇਢ ਕਨਾਲ ਥਾਂ ਉੱਦਾਂ ਹੀ ਖਾਲੀ ਰਹਿ ਗਿਆ ਹੋਣਾ। ਬਾਕੀ ਪਾਣੀ ਫੁੱਲ ਆ, ਇਹਦਾ ਪਾਣੀ ਹੁਣ ਕੱਢਣਾ ਦੂਏ ਬੰਨੇ, ਇਹ 'ਚ ਖਾਦ ਪਾਉਣਾ। ਮੀਂਹ ਨਹੀਂ ਹਟਦਾ, ਮੋਟਰ ਚਲਾਈ ਨੂੰ ਤਾਂ ਅੱਠ ਦਸ ਦਿਨ ਹੋ ਗਏ ਆ। ਇਹਦਾ ਪਾਣੀ ਪਰਿਓਂ ਟੁੱਟਾ ਸੀ ਇੱਕ ਡੇਢ ਖੇਤ ਦਾ, ਡੇਢ ਖੇਤ 'ਚ ਪਾਣੀ ਪਾਉਣਾ ਇਹਦਾ ਕੱਢ ਕੇ। ਦੇਖਦਾ ਚੱਲਾਂ ਉੱਧਰ ਨੂੰ। ਆ ਵੀ ਮੈਂ ਕਿਹਾ ਬੰਨਾ ਚੈੱਕ ਕਰ ਲਵਾਂ, ਇੱਥੇ ਵੀ ਸਪਰੇਅ ਮਾਰਨੀ ਪੈਣੀ, ਘਾਹ ਬੜਾ ਹੋਇਆ ਆ। ਤੇ ਪਾਣੀ ਇੱਧਰ ਦੀ ਦੇਖਿਆ, ਇੱਧਰ ਦੀ ਕੋਈ ਮਰਿਆ ਮੁਰਿਆ ਤੇ ਇੱਧਰ ਹੈ ਨਹੀਂ ਝੋਨਾ, ਪਰਲੇ ਬੰਨੇ ਥੱਲੇ ਝੋਨਾ ਮਰਿਆ ਆ। ਇੱਧਰ ਤਾਂ ਜਾੜਾ ਦੇਖੋ ਸੋਹਣਾ ਕਰ ਦਿੱਤਾ ਝੋਨੇ ਨੇ। ਹਲੇ ਖਾਦ ਨਹੀਂ ਇਹਨੂੰ ਇੱਕ ਵੀ ਪਿਆ, ਪਰ ਜਿੱਦਣ ਦਾ ਲੱਗਾ ਆ ਉਦਣ ਦਾ ਮੀਂਹ ਨਹੀਂ ਹਟਿਆ, ਇੱਦਾਂ ਹੀ ਡੁੱਬਿਆ ਰਿਹਾ ਮੀਂਹ ਦੇ ਵਿੱਚ ਹੀ ਝੋਨਾ ਇਹ। ਇਹਨੂੰ ਹੁਣ ਖਾਦ ਇੱਕ ਦੋ ਦਿਨਾਂ 'ਚ ਪਾਉਣਾ, ਵੱਟ ਸਾਰੀ ਚੈੱਕ ਕਰਕੇ ਬੰਨ੍ਹਦਾ ਆਇਆ ਉੱਧਰੋਂ। ਚੱਲਾਂ ਪਰਲੇ ਬੰਨੇ, ਦੇਖਦਾ ਆ ਵੀ ਬੰਨਾ ਕਿਤੇ ਲੀਕ ਲਾਕ ਨਾ ਹੋਵੇ। ਆਹ ਕੱਦੂ ਜਿਹੜਾ ਹੋਇਆ ਆ, ਆਹ ਕਿਆਰਾ ਵੀ ਤੇ ਉਹ ਮੂਹਰੇ ਜਿਹੜਾ ਝੋਨਾ ਲੱਗਾ ਆ, ਇਹ ਦੋਨੇ ਆਪਣੇ ਖੇਤ ਦੇ ਵਿੱਚੋਂ ਪਾਣੀ ਕੱਢ ਕੱਢ ਕੇ ਇਹਨਾਂ ਨੇ ਕੱਦੂ ਕੀਤਾ ਆ। ਤੇ ਇੱਥੇ ਪਾਣੀ ਸੀਗਾ ਜ਼ਿਆਦਾ, ਵੱਢ ਦਿੱਤਾ ਇਹਨਾਂ ਦੇ, ਸੁੱਕਾ ਸੀ ਵਾਹਣ ਉੱਦਾਂ ਹੀ, ਤੇ ਇਹਨਾਂ ਨੇ ਉਹ ਕੱਦੂ ਕੁੱਦੂ ਕਰ ਦਿੱਤਾ ਆ। ਆਹ ਝੋਨਾ ਲੱਗ ਗਿਆ, ਬੱਤੀ ਬੁੱਤੀ ਤੇ ਮੈਂ ਮੋਟਰ ਚੱਲਦੀ ਤੇ ਇਹਨਾਂ ਨੇ ਦੇਖੀ ਨਹੀਂ ਕਦੀ। ਤੇ ਪਾਣੀ ਬਹੁਤ ਸੀਗਾ, ਹੁਣ ਵੀ ਪਾਣੀ ਬਹੁਤ ਆ। ਮੇਰੇ ਹਿਸਾਬ ਨਾਲ ਹੱਲੇ ਵੀ ਦੋ ਦੋ ਡੇਢ ਡੇਢ ਦੋ ਦੋ ਗਿੱਠਾਂ ਪਾਣੀ ਹੋਣਾ ਇਹਦੇ 'ਚ। ਇੱਧਰਲੇ ਬੰਨੇ ਬਰਾਬਰ ਆ ਖੇਤ ਕਰਕੇ ਘੜੀ ਕੱਢੀ ਜਾਂਦੇ ਆ। ਚਲੋ ਦੇਖਦੇ ਆ, ਲੱਖਾ ਵੀ ਆ ਗਿਆ, ਜਾਨਾ ਉੱਧਰ ਦੀ ਚੈੱਕ ਕਰਦਾ ਹੁਣ। ਸਿਲਰੀ ਆ ਕੱਢੀ ਆ ਬਾਹਰ, ਪਤਲੀ ਪਤਲੀ ਸਿਲਰੀ ਆ, ਚਲੋ ਇਹਦਾ ਕੋਈ ਨੁਕਸਾਨ ਨਹੀਂ। ਲਾਤਾ ਝੋਨਾ ਇੱਧਰਲੇ ਬੰਨੇ ਵੀ, ਠੇਕਾ ਕੀਤਾ ਆ। ਇੱਧਰਲੇ ਬੰਨੇ ਆ ਸੜਕ ਦੇ ਨਾਲ ਨਾਲ ਸਿਲਰੀ ਜਿਹੀ ਹੈਗੀ ਆ, ਜਿਹੜਾ ਉੱਚਾ ਆ, ਮਿੱਟੀ ਨਹੀਂ ਗੀ, ਸਿਲਰੀ ਆ ਇਕੱਠੀ ਹੋਈ ਹੈ। ਉੱਧਰਲੇ ਬੰਨੇ ਵੀ ਉਹ ਲਾਤਾ ਝੋਨਾ ਉਹਨਾਂ ਨੇ, ਹੈਗੀ ਉਹ ਵੀ ਸਿਲਰੀ ਇਕੱਠੀ ਹੋਈ ਆ, ਇਹਦੇ ਵਿੱਚ ਲਾਉਣ ਵਾਲਾ ਰਹਿੰਦਾ ਆ। ਬੰਦਿਆਂ ਛੁੱਟੀ ਕਰ ਗਏ ਆ, ਠੇਕਾ ਹੀ ਆ ਆਪਣਾ, ਆਪੇ ਆ ਕੇ ਉਹਨੇ ਲਾ ਦੇਣਾ। ਤੇ ਜ਼ਰੂਰੀ ਸੀਗਾ ਵਿੱਚ ਲੱਗਣ ਵਾਲੀਆਂ ਤੱਗੀਆਂ ਜਿਹੀਆਂ, ਇਹ ਸਾਈਡਾਂ ਸਾਈਡਾਂ ਮਰੀਆਂ ਸੀ। ਇੱਧਰ ਤਾਂ ਲਾਤਾ ਤਾਂ ਹੋ ਗਿਆ ਪਲਾਟ ਸਾਰਾ ਕੰਪਲੀਟ, ਪਰਲਾ ਵੀ ਕੰਪਲੀਟ ਹੋ ਗਿਆ। ਇਹਦੇ ਵਿੱਚ ਆ ਥੋੜ੍ਹਾ ਜਿਹਾ ਰਹਿ ਗਿਆ ਲਾਉਣ ਵਾਲਾ। ਬੱਤੀ ਆਈ ਨਹੀਂ, ਦੋ ਤਿੰਨ ਦਿਨ ਹੋ ਗਏ ਆ। ਤੇ ਇੱਧਰ ਪਾਣੀ ਜ਼ਿਆਦਾ ਆ, ਪਰਲੇ ਸਾਰੇ ਕਿਆਰਿਆਂ 'ਚ ਜ਼ਿਆਦਾ, ਆਹ ਕਿਆਰੇ 'ਚ ਪਾਣੀ ਪਾਉਣਾ ਪੈਣਾ ਆ। ਇੱਥੇ ਦਵਾ ਪਾਉਣੀ ਆ। ਇਹ ਡੁੱਬਿਆ ਹੀ ਰਿਹਾ ਝੋਨਾ ਜਿਉਂ ਇਹ ਲਾਇਆ ਜਿੱਦਣ ਦਾ। ਤੇ ਹੁਣ ਇੱਥੇ ਪਾਣੀ ਪਾ ਕੇ ਦਵਾ ਤਕਾਲਾਂ ਨੂੰ ਪਾਉਣੀ ਆ। ਬੱਤੀ ਆ ਜਾਵੇ ਤੇ ਫੇਰ ਆ, ਬੱਤੀ ਨਹੀਂ ਆਉਣ ਡਈ।
ਤੇ ਝੋਨਾ ਵਿੱਚ ਡੱਖੇ ਲਵਾਤੇ ਆ ਜਿਹੜੇ ਮਰੇ ਸੀਗੇ, ਉਹ ਵੀ ਡੁੱਬ ਕੇ ਮਰੇ ਆ। ਮੋਟਰ ਤੇ ਚਲਾਈ ਨਹੀਂ, ਜਿਉਂ ਜਿੱਦਣ ਦਾ ਝੋਨਾ ਲਾਇਆ ਉਦਣ ਦੀ ਨਹੀਂ ਮੋਟਰ ਚਲਾਈ। ਚੜ੍ਹਿਆ ਬੱਦਲ ਹੁਣ ਫੇਰ ਦੇਖੋ ਮੀਂਹ ਪੈਂਦਾ ਕੀ ਹੁੰਦਾ ਆ। ਤੇ ਝੋਨਾ ਤਾਂ ਲੱਗ ਗਿਆ ਸੀ ਸਾਰਾ, ਫਿਰ ਟਾਈਮ ਹੀ ਨਹੀਂ ਲੱਗਾ। ਟਾਈਮ ਆ ਹੁਣ ਇੱਦਾਂ ਦੇ ਕੰਮ ਕਈ ਕਰਨ ਵਾਲੇ ਆ। ਆਹ ਇੱਟਾਂ ਚੱਕ ਚੱਕ ਕੇ ਸਿੱਟੀਆਂ ਸਾਰੀਆਂ ਰਾਹੇ 'ਚ ਪਈਆਂ ਨੇ। ਆਹ ਦੇਖੋ ਪਨੀਰੀ ਵਾਲੀਆਂ ਇੱਦਾਂ ਹੀ ਪਿੰਡ ਪਈਆਂ, ਇੱਦਾਂ ਹੀ ਇੱਥੇ ਪਈਆਂ ਆ। ਤੇ ਇਹ ਕਿਆਰੇ ਦੇ ਵਿੱਚ ਪਾਣੀ ਰਹਿੰਦਾ ਪਾਉਣ ਵਾਲਾ, ਇਹ ਭਰਨਾ ਆ। ਬਾਕੀ ਸਾਰੇ ਕਿਆਰਿਆਂ ਦੇ ਵਿੱਚ ਦਵਾ ਹੱਲੇ ਪਾਉਣੀ ਆ। ਉੱਧਰ ਪੈ ਗਈ ਆ ਅਗੇਤੇ ਝੋਨੇ ਨੂੰ, ਇਹਨੂੰ ਰਹਿੰਦੀ ਆ। ਮੀਂਹ ਨਹੀਂ ਹਟਿਆ ਉਦੋਂ ਦਾ, ਕੋਈ ਵੱਟ ਨਹੀਂ ਛੱਡੀ, ਕੋਈ ਬੰਨਾ ਨਹੀਂ ਛੱਡਿਆ। ਇੱਦਾਂ ਬੰਨੇ ਤੋੜੇ ਪਏ ਸਾਰੇ, ਦੇਖਦੇ ਨਹੀਂ ਬੰਨੇ। ਤੇ ਇਹਦੇ ਵਿੱਚ ਹੁਣ ਆਹ ਦੇਖ ਕੇ ਮੀਂਹ, ਤੇ ਹੱਲੇ ਵੀ ਇੰਨਾ ਪਾਣੀ ਆ। ਦੇਖੋ ਨੱਕਾ ਡੁੱਬਿਆ ਪਿਆ ਆ ਵਿੱਚ, ਆਹ ਨੱਕਾ ਆ ਅੰਡਰਗਰਾਊਂਡ ਦਾ ਨੱਕਾ ਆ ਤੇ ਵਿੱਚ ਪਾਣੀ ਦੇ ਡੁੱਬਿਆ ਪਿਆ ਆ। ਤੇ ਪਾਣੀ ਬਹੁਤ ਆ ਇਹਦੇ 'ਚ। ਤੇ ਦੇਖ ਕੇ ਹੁਣ ਅੱਜ ਆ ਬੱਦਲ ਜਿਹਾ ਤੇ ਸ਼ਾਮਾਂ ਨੂੰ ਪਾ ਦੇਣੀ ਦਵਾ। ਮੁੜ ਕੇ ਦੋ ਦਿਨ ਮੀਂਹ ਹੈ ਨਹੀਂ, ਬਾਰਾਂ ਘੰਟੇ ਵੀ ਨਿਕਲ ਗਏ ਓਨੇ ਨਾਲ ਦਵਾ ਦਾ ਅਸਰ ਹੋ ਜਾਣਾ। ਤੇ ਇਹਦੇ 'ਚ ਰਹਿੰਦੀ ਆ ਪਲਾਟ ਸਾਰੇ 'ਚ ਦਵਾ ਪਾਉਣ ਵਾਲੀ, ਉੱਧਰ ਉਹ ਮੋਹਰਲੇ 'ਚ ਰਹਿੰਦੀ ਆ ਪਾਉਣ ਵਾਲੀ, ਇੱਕ ਇਹਦੇ 'ਚ ਰਹਿੰਦੀ ਆ, ਇੱਕ ਉਹ ਸੜਕ ਦੇ ਕੰਢੇ ਉਹ ਮੋਟਰ ਦੇ ਪਰਲੇ ਬੰਨੇ ਆ, ਉਹ ਉੱਥੇ ਸੜਕ ਦੇ ਉੱਤੇ ਖੇਤ ਆ ਕਿਆਰਾ, ਉਹਦੇ 'ਚ ਰਹਿੰਦੀ ਆ। ਬਾਕੀ ਦਵਾ ਪੈ ਗਈ, ਇਹ ਅੱਜ ਪਾਉਣੀ, ਸਵੇਰੇ ਪਾਉਣ ਲੱਗੇ ਤੇ ਸਵੇਰੇ ਬੱਦਲ ਆ ਗਿਆ, ਮੀਂਹ ਲੱਗ ਪਿਆ ਪੈਣ। ਹੁਣ ਸੱਦਿਆ ਹੈਗਾ, ਪਾਉਣ ਲੱਗੇ ਸੀ ਦਵਾ, ਤਾਂ ਹੁਣ ਫੇਰ ਬੱਦਲਾ ਬਹੁਤ ਚੜ੍ਹਿਆ ਮੂਹਰਿਓਂ ਆਹ ਦੇ। ਤੇ ਹੁਣ ਸ਼ਾਮਾਂ ਨੂੰ ਪਾਉਣੀ ਆ ਦਵਾ। ਵੀ ਅਸੀਂ ਦੇਖਦੇ ਹਾਂ ਵੀ ਜੇ ਬੱਤੀ ਆ ਜਾਵੇ ਘੰਟਾ ਖੰਡ ਤਾਂ ਐਸ ਕਿਆਰੇ 'ਚ ਵੀ ਪਾ ਦਈਏ ਪਾਣੀ ਤੇ ਇਹਦੇ 'ਚ ਵੀ ਦਵਾ ਪੈ ਜਾਊਗੀ। ਦੇਖਦੇ ਹਾਂ ਬਾਕੀ ਕਿੱਦਾਂ ਚੱਲਦਾ ਪ੍ਰੋਗਰਾਮ। ਝੋਨਾ ਤਾਂ ਲੱਗ ਗਿਆ ਸਾਰਾ, ਅੱਜ ਪਾਉਣੀ ਆ ਦਵਾ ਤੇ ਕੱਲ੍ਹ ਨੂੰ ਉਹ ਅਗੇਤੇ ਝੋਨੇ ਨੂੰ ਖਾਦ ਪਾਉਣਾ, ਨਾਲ ਇਹਨੂੰ ਵੀ ਪਵਾਈ ਦੇਣਾ ਆ ਖਾਦ। ਉਹ ਮੁੜ ਕੇ ਬੰਦੇ ਨਹੀਂ ਮਿਲਦੇ, ਇੱਕੋ ਵਾਰੀ ਲਾ ਕੇ ਤਾਂ ਖਾਦ ਪੈ ਜਾਊਗਾ। ਤੇ ਇਹਦੀ ਤਾਂ ਵਿਚਾਰੇ ਦੀ ਸੁਰਤ ਮੀਂਹ ਨੇ ਮਾਰ ਰੱਖੀ ਝੋਨੇ ਦੀ। ਹੁਣ ਮਾੜਾ ਜਿਹਾ ਲੱਗਾ ਹੁਣ, ਨਹੀਂ ਤੇ ਡੁੱਬਿਆ ਹੀ ਪਿਆ ਸੀ ਇਹ। ਅਸੀਂ ਨਾ ਇਹ 'ਚ ਮੋਟਰ ਦਾ ਪਾਣੀ ਪਾਇਆ, ਇੰਨਾ ਕੁ ਜ਼ਿਆਦਾ ਪਾਣੀ ਸੀ ਇਹ ਕਿਆਰੇ 'ਚ ਵੀ ਉੱਦਣ ਕੱਦੂ ਵੀ ਇੱਦਾਂ ਹੀ ਹੱਟ ਸੱਟੇ ਕੀਤਾ ਆ ਤੇ ਉੱਚਾ ਨੀਵਾਂ ਹੋਇਆ ਥਾਂ, ਪਨੀਰੀ ਵਾਲਾ ਥਾਂ ਸੀ ਸਾਰਾ ਇਹ। ਤੇ ਜਿੱਥੇ ਜਿੱਥੇ ਪਨੀਰੀ ਉੱਥੇ ਰੋਟਾਵੇਟਰ ਜਾਂਦਾ ਹੀ ਨਹੀਂ ਸੀ ਡੂੰਘਾ, ਤੇ ਜਿੱਥੇ ਸੀਗਾ ਵਗਿਆ ਉੱਥੇ ਰੋਟਾਵੇਟਰ ਜਾਂਦਾ ਸੀਗਾ, ਥੱਲੇ ਨੂੰ ਟਰੈਕਟਰ ਖੁੱਭਦਾ ਸੀ। ਉਹਦਾ ਕਰਕੇ ਮਾੜਾ ਮੋਟਾ ਉੱਚਾ ਨੀਵਾਂ ਜਿਹਾ ਹੋਇਆ। ਚਲੋ ਪਾਣੀ ਭਰ ਦਿੱਤਾ, ਹੋ ਜਾਣਾ ਸਹੀ, ਪਾਣੀ ਵਾਧੂ ਆ ਇੱਥੇ। ਪਰ ਚੱਕਰ ਇਹ ਆ ਵੀ ਹੁਣ ਬੱਤੀ ਆਊਗੀ ਤੇ ਫੇਰ ਆ ਬੱਤੀ। ਹੁਣ ਦੋ ਤਿੰਨ ਦਿਨ ਹੋ ਗਏ ਬੱਤੀ ਨਹੀਂ ਆਈ, ਕੱਲ੍ਹ ਵੀ ਫਾਲਟ ਰਹਿ ਗਿਆ, ਅੱਜ ਡਬਲ ਪਾਵਰ, ਅੱਜ ਵੀ ਫਾਲਟ ਹੀ ਆ। ਪਿੰਡ ਸਗਾਂ ਪਾਉਣੀ ਆ ਦਵਾ, ਉੱਥੇ ਵੀ ਪਾਣੀ ਪਾਉਣ ਵਾਲਾ ਆ, ਇੱਥੇ ਵੀ ਪਾਣੀ ਪਾਉਣ ਵਾਲਾ ਆ। ਜਿੰਨਿਆਂ 'ਚ ਹੈਗਾ ਉਨਿਆਂ 'ਚ ਦਵਾ ਅੱਜ ਪਾ ਦੇਣੀ ਆ, ਜਿਹੜਾ ਰਹਿ ਜੂ ਇੱਕ ਅੱਧਾ ਕਿਆਰਾ ਦੇਖੀ ਜਾਊਗੀ। ਤੇ ਹੁਣ ਦਵਾ ਹੁਣ ਮੀਂਹ ਦਾ ਕਰਕੇ ਨਹੀਂ ਪੈਣ ਡਈ ਸੀ, ਕਿਉਂ ਪਾਣੀ ਤਾਂ ਵਗਦਾ ਸੀਗਾ ਇੱਥੇ, ਤੋੜ ਕੇ ਪਾਣੀ ਕੱਢਿਆ ਸੀਗਾ। ਤੇ ਹੁਣ ਥੋੜ੍ਹਾ ਜਿਹਾ ਪਾਣੀ ਆਹ ਕਿਆਰੇ 'ਚ ਘਟਿਆ ਆ, ਇਹਦਾ ਵੀ ਉਹ ਪਰਿਓਂ ਬੰਨਾ ਬੰਨ੍ਹ ਕੇ ਇੱਧਰੋਂ ਪਾਣੀ ਆ ਨਾ ਕਿਆਰਿਆਂ ਦਾ ਥੋੜ੍ਹਾ ਕੱਢ ਕੇ ਤੇ ਫੇਰ ਦਵਾ ਪੈਣੀ ਆ ਸ਼ਾਮਾਂ ਨੂੰ। ਤੇ ਪਾਉਣੇ ਆ ਦਵਾ, ਦਿਖਾਉਣੇ ਬਾਕੀ ਜਿੱਦਾਂ ਚੱਲਦਾ ਦਿਨੇ ਕੰਮ ਆ। ਬੱਦਲ ਚੜ੍ਹਿਆ ਦੇਖੋ, ਮੀਂਹ ਪੈਂਦਾ ਕਿ ਕੀ ਹੁੰਦਾ, ਚੜ੍ਹਿਆ ਬਥੇਰਾ ਆ ਬੱਦਲ।